ਪਿਛਲੇ ਦਿਨੀਂ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਈਆਂ ਮੌਤਾਂ ਦੇ ਮਾਮਲੇ ਦੇ ਰੋਸ ਵਜੋਂ ਅੱਜ ਬੀਐਸਪੀ ਦੇ ਲੀਡਰਸ ਤੇ ਵਰਕਰਾਂ ਵੱਲੋਂ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਆ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਵਿੱਚ ਬੀਐਸਪੀ ਆਗੂ ਜਿਹੜੇ ਆ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਐਮਐਲਏ ਡਾਕਟਰ ਨਛੱਤਰਪਾਲ, ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ, ਸੀਨੀਅਰ ਆਗੂ ਹਰਗੋਪਾਲ, ਪ੍ਰਵੀਨ ਬੰਗਾ, ਐਮਸੀ ਗੁਰਮੁਖ ਨੌਰਥ ਅਤੇ ਸੀਨੀਅਰ ਆਗੂਆਂ ਵੱਲੋਂ ਜਿਹੜਾ ਨਵਾਂਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰਨ ਉਪਰੰਤ ਡੀਸੀ ਨਵਾਂਸ਼ਹਿਰ ਰਾਹੀਂ ਅ, ਰਾਜਪਾਲ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਜਿਸ ਵਿੱਚ ਇਹਨਾਂ ਆਗੂਆਂ ਵੱਲੋਂ ਇਸ ਪੂਰੇ ਘਟਨਾਕ੍ਰਮ ਜਿਹੜਾ ਮਜੀਠਾ ਦੇ ਵਿੱਚ ਹੋਇਆ ਹੈ, ਇਹਦੀ ਗਹਿਨਤਾ ਦੇ ਨਾਲ ਜਾਂਚ ਕਰਨ ਦੀ ਜਿਹੜੀ ਮੰਗ ਕੀਤੀ ਗਈ ਹੈ।
ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਾ ਪੱਧਰੀ ਰੋਸ ਮਾਰਚ, ਧਰਨੇ ਦਿੱਤੇ ਜਾ ਰਹੇ ਹਨ ਔਰ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਦੇ ਮਹਾਮਹਿਮ ਗਵਰਨਰ ਸਾਹਿਬ ਨੂੰ ਇਹ ਮੰਗ ਪੱਤਰ ਭੇਜ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਸਰਕਾਰ ਚਲਾ ਰਹੀ ਆ, ਉੱਥੇ ਮਜੀਠੇ ਦੇ ਅੰਦਰ ਨਕਲੀ ਸ਼ਰਾਬ ਪੀਣ ਦੇ ਨਾਲ ਲਗਭਗ ਸਤਾਈ ਜਿਹੜੇ ਲੋਕ ਹੈ ਉਹਨਾਂ ਦੀ ਮੌਤ ਹੋਈ ਔਰ ਹੁਣੇ-ਹੁਣੇ ਪਤਾ ਲੱਗਿਆ ਕਿ ਲੁਧਿਆਣੇ ਦੇ ਅੰਦਰ ਵੀ ਅਜਿਹੀਆਂ ਘਟਨਾਵਾਂ ਘਟੀਆਂ। ਇਸ ਲੋਕਾਂ ਦੀਆਂ ਜਾਨਾਂ ਜਾਣ ਦੇ ਨਾਲ ਪੰਜਾਬ ਸਰਕਾਰ ਦੀ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹਦੀ ਇੱਕ ਹਵਾ ਨਿਕਲੀ, ਫੂਕ ਨਿਕਲੀ। ਇਸ ਕਰਕੇ ਜਿਹੜੇ ਲੋਕ ਉੱਥੇ ਸ਼ਰਾਬ ਦੇ ਨਾਲ ਮਰੇ ਆ, ਬਹੁਜਨ ਸਮਾਜ ਪਾਰਟੀ ਮੰਗ ਕਰਦੀ ਆ ਕਿ ਜਿਨ੍ਹਾਂ ਲੋਕਾਂ ਨੇ ਇਹ ਨਕਲੀ ਸ਼ਰਾਬ ਬਣਾਈ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਭੇਜਿਆ ਜਾਵੇ ਔਰ ਜਿਹੜੇ ਲੋਕ ਵਿਕਟਮ ਆ, ਜਿਹੜੇ ਸ਼ਰਾਬ ਪੀਣ ਨਾਲ ਮਰੇ ਆ, ਦਸ ਦਸ ਲੱਖ ਰੁਪਈਆ ਕਿ ਉਹਨਾਂ ਦੀ ਜਾਨ ਦੀ ਕੀਮਤ ਨਹੀਂ, ਉਹਨਾਂ ਨੂੰ ਜਿਹੜਾ ਪੱਚੀ ਪੱਚੀ ਲੱਖ ਰੁਪਈਆ ਪਰਿਵਾਰ ਨੂੰ ਦਿੱਤਾ ਜਾਵੇ ਔਰ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਹੋਰ ਵੀ ਜਿਹੜੇ ਲੋਕ ਹੈ ਨਸ਼ਿਆਂ ਦੀ ਤਸਕਰੀ ਕਰ ਰਹੇ, ਸ਼ਰਾਬ ਨਕਲੀ ਵੇਚ ਰਹੇ, ਉਹਨਾਂ ਨੂੰ ਪੁਆਇੰਟ ਆਊਟ ਕਰਕੇ ਉਹਨਾਂ ਨੂੰ ਵੀ ਜੇਲ੍ਹਾਂ ਦੇ ਅੰਦਰ ਭੇਜਿਆ ਜਾਵੇ। ਅੱਜ ਦਾ ਇਹ ਮੁੱਖ ਮੰਤਵ, ਮੁੱਖ ਏਜੰਡਾ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਲਿਖਿਆ ਗਿਆ।
ਨਵਾਂ ਸ਼ਹਿਰ ਲੰਗੜੋਆ ਨੂੰ ਨਸ਼ਾ ਮੁਕਤ ਬਣਾਇਆ ਗਿਆ, ਤੇਰਾਂ ਹਜ਼ਾਰ ਪਿੰਡ 'ਚ ਮੋੜੀ ਬਣਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਲੰਗੜੋਆ ਨਵਾਂ ਸ਼ਹਿਰ ਦਾ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੇ ਅੰਦਰ ਹੋਰ ਸਾਰੇ ਪਿੰਡ ਜਿਨ੍ਹਾਂ ਨੂੰ ਡਰੱਗ ਫ੍ਰੀ ਅਨਾਉਂਸ ਕੀਤਾ ਔਰ ਬੇਸ਼ੱਕ ਨਵਾਂ ਸ਼ਹਿਰ ਦੇ ਅੰਦਰ ਨਸ਼ਿਆਂ ਦਾ ਖਾਤਮਾ ਹੋਇਆ, ਪਰ ਅਜਿਹੇ ਪਿੰਡ ਜਿਹੜੇ ਡਰੱਗ ਫ੍ਰੀ ਅਨਾਉਂਸ ਕੀਤੇ ਜਾ ਰਹੇ ਆ, ਕੱਲ੍ਹ ਨੂੰ ਅਜਿਹਾ ਨਾ ਹੋਵੇ ਜਦੋਂ ਪੁਲਿਸ ਦਾ ਪ੍ਰੈਸ਼ਰ ਘਟਿਆ, ਜਿਹੜਾ ਸਰਕਾਰ ਦਾ ਪ੍ਰੈਸ਼ਰ ਘਟਿਆ, ਪ੍ਰਸ਼ਾਸਨਿਕ ਪ੍ਰੈਸ਼ਰ ਘਟਿਆ, ਤੇ ਉੱਥੇ ਫਿਰ ਉਸੇ ਤਰ੍ਹਾਂ ਵੱਡੀ ਗਿਣਤੀ ਵਿੱਚ ਨਸ਼ੇ ਵਿਕ ਸਕਦੇ ਆ। ਇਸ ਕਰਕੇ ਇੰਨਾ ਪ੍ਰੈਸ਼ਰ ਕਿਸ ਤਰ੍ਹਾਂ ਪ੍ਰਸ਼ਾਸਨ ਬਣਾ ਕੇ ਰੱਖੇਗਾ? ਅੱਜ ਤਾਂ ਪ੍ਰੈਸ਼ਰ ਹੈ ਲੰਗੜੋਏ ਦੇ ਅੰਦਰ, ਇਹ ਨਾ ਹੋਵੇ ਕੱਲ੍ਹ ਨੂੰ ਸਾਡੇ ਡਰੱਗ ਫ੍ਰੀ ਜਿਹੜੇ ਪਿੰਡ ਆ ਉਹੀ ਜਿਹੜੇ ਆ ਉਹਨਾਂ ਦੇ ਅੰਦਰ ਹੀ ਜਿਹੜੇ ਆ ਇਸੇ ਤਰ੍ਹਾਂ ਦਾ ਫਿਰ ਉੱਥੇ ਲੋਕ ਫੜੇ ਜਾਣ। ਇਹ ਸਾਨੂੰ ਜ਼ਰੂਰ ਧਿਆਨ ਰੱਖਣਾ
ਐਮਐਲਏ ਸਾਹਿਬ, ਕੋਈ ਹੋਰ ਪਿੰਡ ਨੇ ਨਵਾਂ।